ਕੁਝ ਹੋਣੀ ਨਾ ਠੀਕ ਹੈ ਠੀਕ ਚਾਹ ਨਾ ਚਾਹ ਨਾ ਕਰਨਾ ਅੱਜ ਚਾਹ ਦੀ ਹੱਥਾਂ ਤੋਂ ਹੀ ਮੈਂ ਡਾਈਨ ਉਸ ਇੱਕ ਮਾਇਓ ਇੱਧਰ ਬਿਠਾਈ ਹੈ बाइट कर लिए तेरे पुत्र कैसे लगी आगे की ना उधर चंदन कुमार चंदन कुमार कड़ी जगह रहना चंदन नगर मुर्गी मल्ला पता ही नहीं था पता ही नहीं कोई एक्सक्यूज भी होना चाहिए

ਮਾੜੀ ਇਹ ਵਾਸਾੜ ਨੂੰ ਕਰ ਲਓ ਅਗਲਾ ਗਲਮੇ ਆਣ ਕੇ ਪੈਂਡਾ ਬੱਸ ਤੁਸੀਂ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਫਾਇਰ ਚਲਾਇਆ ਗਿਆ ਠੀਕ ਤੇ ਤੇਰੇ ਕਿਥੇ ਲੱਗੀ ਮੇਰੇ ਪੜਚ ਲੱਗੀ ਭਾਜੀ ਤੇ ਕਿੱਥੇ ਤੇ ਕਿਹੜੀ ਜਗ੍ਹਾ ਦੀ ਇਹ ਵਾਰਦਾ ਇਹ ਵਾਰ ਬਾਤ ਹੈਗੀ ਆ ਸਾਧੂਆਂ ਨੇ ਭੱਲੇ ਸਾਧੂਆਂ ਮਲੇ ਸਟਾਪ ਰੋਡ ਤੇ ਸਾਧੂਆਂ ਮਲੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਡਾਟੀ ਕੋਈ ਜਾਣ ਪਛਾਣ ਹੀ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਕੱਤਿਓ ਚਲੋ ਹਾਂਜੀ ਮੈਂ ਆਪਣੀ ਪਛਾਣ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ ਨਾਲ ਮੇਰੇ ਅੜ ਤੇ ਗੋਲੀ ਚ ਲਾਈ ਬੋਲੋ ਬੋਲੋ ਹਾਂ ਬੱਕਰੀ ਸੋਰਾ ਸੋਰਾ ਫਗਟ ਹੈ ਗਈ ਸੋਰਾ ਫਗਟ ਹੋਇਆ ਕੀ ਸੀ ਉਸੇ ਕੋਲੇ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨ ਲੋਕਾਂ ਨੂੰ ਕੀ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਉੱਤਰ ਕੇ ਮੇਰੇ ਗਲੇ ਵਿੱਚ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ ਉਨਨਾਂ ਨੇ ਹਾਦੀ ਕੇ ਮੇਰੇ ਪੜਤੀ ਹੋ ਗਏ ਬਸ ਇਹ ਗੱਲ 40 ਪਛਾਣ ਨਹੀਂ ਬੰਦੇ ਦੀ ਨਾ ਨਾ ਮੇਰੀ ਪਛਾਣ ਨਹੀਂ ਕਾਰਦੇ ਉਹ ਗੱਡੀ ਤੇ 15 ਕਾਰਦੇ ਹਾਂ ਹਾਂਜੀ ਮੈਨੂੰ ਇੱਕ ਗੱਡੀ ਦੀ ਪਛਾਣ ਨਹੀਂ ਮੈਂ i20 ਤੇ ਹਾਂ ਉਹ ਵੀ ਕਾਰਦੇ ਹਾਂ ਉਹ ਵੀ ਕਾਰਦੇ ਹਾਂ ਹਾਂਜੀ ਮੰਨ ਲਓ ਕਿ ਪਛਾਣ ਉਹਨਾਂ ਨੇ ਕਿ ਮੈਂ ਕਿਹਾ ਮੈਂ ਜਗ੍ਹਾ ਤੇ ਥੋੜੀ ਜੀ ਜੇ ਰਸਤਾ ਮੰਗਿਆ ਸੀ ਹਾਂ ਹਾਂਜੀ ਉਹ ਆਪਣੀ ਗਰਲਫ੍ਰੈਂਡ ਦਾ ਹੈ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਂਦਾ ਨਹੀਂ ਜਾਂਦਾ ਲੋਮਾਂ ਨੂੰ ਨਹੀਂ ਜਾਂਦਾ ਨਹੀਂ ਜਾਂਦਾ ਅਛਾ ਜੀ ਕੀ ਨਾਮ ਆਪ ਦਾ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਥੋੜੇ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੇਟੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋੜਾ ਪਤਾ ਨਾ ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰ ਸਰ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਇੰਨਾ ਹੀ ਹੈ ਫੇ ਲੈ ਜਾ ਗੋਡੇ ਦੇ ਗੋਲੀ ਤੱਕੀ ਕੋਈ ਨਾ ਦੀ ਕੋਈ ਲਾਕ ਡਾਟਾ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ શરી ਹੋਰ ਕੀ ਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਿਨੇ ਬਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾਂ ਚ ਲਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾ ਕਿਤੇ ਰੰਜਿਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜਿਸ਼ ਰੱਖਣੀ ਨਹੀਂ ਰੰਜਿਸ਼ ਆ ਗਈ ਨਹੀਂ ਸਾਡਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣ ਹੈ ਅੱਜ ਤੱਕ ਅਹੀ 10 ਸਾਲਾਂ ਹੀ ਨਾ ਕਿਸ ਨੂੰ ਹੋਏ ਕਿਹਾ ਤੇ ਨਾ ਖਵਾਇਆ ਜੀ ਕਿਹਾ ਤੇ ਦੀਖਵਾਇਆ ਠੀਕ ਹੈ ਡਾਕਟਰ ਸਾਹਿਬ ਕੀ ਹੋਇਆ ਹੁਣ ਇਸ ਵੇਲੇ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪਰੀ ਸੇ ਪੰਨੋ ਫਾਰਮੇਸੀ ਅਫਸਰ ਸਿਵਲ ਹਸਪਤਾਲ ਪਟਾਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਏ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈ ਕਿ ਜੀ ਮੁਰਗੀ ਮੁਹੱਲਾ ਪਟਾਲਾ ਇਹਦੇ ਵੀ ਗਨਛੌੜੇ ਲੱਤਾਂ ਤੇ ਜੀ ਗੋੜੀ ਬੱਜੀ ਆ ਦੋ ਜੇਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ son of ਰਜਿੰਦਰ ਕੁਮਾਰ ਇਹਦਾ ਰੈジਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਣ ਛੋਟਾ ਜੀ ਗੋਲੀ ਲੱਗੀ ਆ ਅਸੀਂ ਇਹਦਾ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾੜੀ ਕੋ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਕਿ ਵੀ ਜੀਸ਼ਣੇ ਮੁੜੇ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਆ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈ ਕਿ ਕੋਈ ਹੋਰ ਕੋਈ ਬੰਦਾ ਹੈਗਾ ਵੈਸੇ ਨਾ ਨੇ ਹੋਰ ਨਿੱਸਸਾਨ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਤੇ 10 ਮਿੰਟ ਤੇ ਆਇਆ ਇਹ ਦੋਨਾਂ ਦੇ ਕਿੰਨੇ ਲੱਗਿਆ ਬੜੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੁਲੀਆਂ ਬਚੀਆਂ ਜੀ ਦੋ-ਦੋ ਦਿੰਨੇ ਗੁਲੀਆਂ ਬਚੀਆਂ ਹਾਂ ਜੀ ਦੋਨਾਂ ਦੇ ਲੱਤਾਂ ਦੇ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋੜੇ ਨਾਲ ਠੀਕ ਤਾਂ ਇਹ ਹਾਂ ਇਨ ਆਮਸ